ਭਾਨਾ ਸਿੱਧੂ ਦੀ ਪਿਛਲੇ ਦਿਨੀ ਗ੍ਰਿਫਤਾਰੀ ਹੁੰਦੀ ਹੈ ਤੇ ਉਹਨਾਂ ਦਾ ਸਾਥੀ ਜਿਹੜਾ ਹਮੇਸ਼ਾ ਜਦੋਂ ਕਿਤੇ ਲਾਈਵ ਹੁੰਦੇ ਜਾਂ ਕਿਤੇ ਧਰਨੇ ਪ੍ਰਦਰਸ਼ਨਾਂ ਦੇ ਮਿਲਦੇ, ਜਗਦੀਪ ਰੰਧਾਵਾ ਨਾਲ ਰਹਿੰਦਾ। ਕਿਹੜੇ ਹਾਲਾਤਾਂ 'ਚ ਗ੍ਰਿਫਤਾਰੀ ਹੋਈ ਹੈ, ਕਿਸ ਤਰ੍ਹਾਂ ਤਸ਼ੱਦਦ ਹੋਇਆ, ਜ਼ਮਾਨਤ ਦੀ ਵੀ ਗੱਲ ਸਾਹਮਣੇ ਆ ਰਹੀ ਹੈ, ਗੱਲਬਾਤ ਕਰਾਂਗੇ। ਸਵਾਗਤ ਹੈ, ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਠਾਕ?
ਹਾਂ, ਸਵਾਗਤ ਹੈ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਸੱਚ ਦੀ ਆਵਾਜ਼ ਚੱਕ ਰਹੇ ਹੋ।
ਠੀਕ ਹੈ ਵੀਰੇ, ਤੇ ਕੀ ਲੱਗਦਾ ਤੁਹਾਨੂੰ ਭਾਨੇ ਸਿੱਧੂ ਵਾਲੇ ਮਸਲੇ ਦੇ ਵਿੱਚ ਗ੍ਰਿਫਤਾਰੀ ਕਿਵੇਂ ਹੋ ਗਈ?
ਹੂੰ
ਦਸ ਹਜ਼ਾਰ ਲੈਣ ਵਾਲੇ, ਮੈਨੂੰ ਮਾਮਲੇ ਦੀ ਸਮਝ ਨਹੀਂ ਆਈ।
ਬਈ ਇਹ ਗੱਲ ਹਜਮ ਨਹੀਂ ਆਉਂਦੀ ਯਾਰ, ਲੱਖਾਂ ਰੁਪਏ ਬੰਦਾ ਸੋਸ਼ਲ ਮੀਡੀਆ ਤੋਂ ਕਮਾਉਣ ਵਾਲਾ, ਮੈਨੂੰ ਨਹੀਂ ਇਹ ਲੱਗਦਾ।
ਹਾਂ ਹਾਂ
ਤੁਹਾਨੂੰ, ਤੁਸੀਂ ਪੱਤਰਕਾਰ ਹੋ, ਦੁਨੀਆਂਦਾਰੀ 'ਚ ਵਿਚਰਦੇ ਹੋ, ਲੱਗਦਾ ਕੋਈ ਬੰਦਾ ਵੀ ਐਂ ਦਸ ਹਜ਼ਾਰ ਪਿੱਛੇ ਕਰ ਸਕਦਾ ਗਾ?
ਹੂੰ ਹੂੰ ਪਰ ਮੈਨੂੰ
ਲੱਖਾਂ ਰੁਪਏ ਦੀ ਆਮਦਨ ਸੋਸ਼ਲ ਮੀਡੀਆ ਤੋਂ ਕਮਾਉਣ ਵਾਲਾ ਬੰਦਾ।
ਹਾਂ
ਤੇ ਬਾਕੀ ਸੱਚਾ ਸੁੱਚਾ ਬੰਦਾ ਸਾਹਿਬ, ਉਹਦੀ ਇਕੱਲਾ ਮੈਂ ਨਹੀਂ, ਹਰ ਇੱਕ ਬੰਦਾ ਉਹਦੀ ਗਾਰੰਟੀ ਭਰਨ ਨੂੰ ਤਿਆਰ ਰਹਿੰਦਾ ਵੀ ਸੱਚਾ ਬੰਦਾ ਗਾ, ਇਹੋ ਜਿਹਾ ਕੰਮ ਨਹੀਂ ਕਰ ਸਕਦਾ ਗਾ।
ਹੂੰ ਹੂੰ
ਸਭ ਨੂੰ ਪਤਾ, ਪੂਰੇ ਪੰਜਾਬ ਨੂੰ ਪਤਾ ਜਿਹੜੇ ਬੰਦੇ ਉਹਦੇ ਕੋਲ ਜਾਂਦੇ ਆ।
ਫਿਰ ਇਹ ਕਹਾਣੀ ਕਹਾਣੀ ਕਿਵੇਂ ਰਚੀ ਗਈ ਫਿਰ? ਇਹ ਪੁਲਿਸ ਚੱਕ ਕੇ ਲੈ ਜਾਣਾ,
ਕਹਾਣੀ ਵੀਰੇ ਉਹ
ਕੋਈ ਤੱਥ ਤਾਂ ਜੇ ਕੱਲ ਨੂੰ ਕੋਰਟ ਮੰਗ ਲੇ ਜਾਂ ਵਕੀਲ ਜਾਂ ਜੱਜ ਕਹਿ ਦੇਣ ਵੀ ਲਿਆਓ ਵੀ ਕੀ ਸਬੂਤ ਸੀਗਾ, ਫਿਰ ਕਿਹੜੇ ਹਿਸਾਬ ਨਾਲ ਕਹਾਣੀ ਰਚੀ ਜਾਣਾ?
ਹੂੰ ਬਾਈ ਇਹ ਕਹਾਣੀ ਤੇ ਜਿਹੜੀ ਸਰਕਾਰ ਆ, ਸਰਕਾਰ ਕੱਲੀ ਸੋਸ਼ਲ ਮੀਡੀਆ ਵਾਲੀ ਸਰਕਾਰ ਆ, ਇਸ਼ਤਿਹਾਰਾਂ ਵਾਲੀ ਸਰਕਾਰ ਆ।
ਹੂੰ ਜੀ
ਭਾਨਾ ਇਹਨਾਂ ਤੋਂ ਹਜਮ ਹੀ ਨਹੀਂ ਆ ਰਿਹਾ ਸੀ ਵੀ ਯਾਰ ਸਾਡੇ ਜਿਹੜੇ ਮੰਤਰੀ ਆ, ਮਹਿਕਮੇ ਹੁੰਦੇ, ਉਹਨਾਂ ਦੇ ਘਰੇ ਵੀ ਨਹੀਂ ਇਕੱਠ ਹੋ ਰਿਹਾ, ਨਾ ਉਹਨਾਂ ਤੋਂ ਕੰਮ ਹੋ ਰਿਹਾ।
ਹੂੰ ਹੂੰ ਹੂੰ
ਉਹ ਹਜਮ ਨਹੀਂ ਆ ਰਿਹਾ ਸੀ ਵੀ ਯਾਰ ਜਮੀ ਬੇਇੱਜ਼ਤੀ ਹੋ ਰਹੀ ਆ ਸਰਕਾਰ ਦੀ, ਵੀ ਇੱਕ ਬੰਦਾ ਭਾਨਾ ਸਾਰੇ ਪੰਜਾਬ ਨੂੰ ਆਪਦੇ ਘਰੇ ਬੁੱਧਵਾਰ ਨੂੰ ਇਕੱਠਾ ਕਰਕੇ ਬਹਿ ਜਾਂਦਾ, ਫੋਨ ਤੇ ਮਿੰਟ 'ਚ ਦੀ ਪੈਸੇ ਮੁੜਵਾ ਆਉਂਦਾ, ਹੋਰ ਅਗਲਾ ਕਿਤੇ ਮਰਜ਼ੀ ਵਗ ਜੇ ਪੈਸੇ ਨਹੀਂ ਮੁੜ ਰਹੇ।
ਹੂੰ ਹੂੰ
ਉਹ ਹਜਮ ਨਹੀਂ ਆ ਰਿਹਾ ਸੀ। ਐਂ ਸਰਕਾਰਾਂ ਕਿੱਥੋਂ ਚਾਹੁੰਦੀਆਂ ਯਾਰ ਵੀ ਕਿਸੇ ਹੋਰ ਬੰਦੇ ਦੀ ਚੜ੍ਹਾਈ ਤਾਂ ਜਰ ਹੀ ਨਹੀਂ ਸਕਦੀ ਸਰਕਾਰ।
ਹੂੰ
ਇਹ ਸਾਰੀ ਗੇਮ ਸਰਕਾਰ ਦੀ ਰਚੀ ਹੋਈ ਹੈ।
ਕੁੱਟਮਾਰ ਹੋਈ ਆ?
ਸਭ ਕੁਝ ਹੋਇਆ ਵੀਰੇ, ਕਿਉਂਕਿ ਉਹ ਲੱਖੇ ਬਾਈ ਨਹੀਂ ਬੋਲਿਆ ਸੀ ਭਾਨੇ ਦਾ, ਮੈਨੂੰ ਫੋਨ ਆਇਆਗਾ ਵੀ ਮੇਰੇ ਨਾਲ ਜੇਲ੍ਹ 'ਚ ਨੰਗਾ ਕਰਕੇ ਵੀ ਪੂਰਾ ਜਿਵੇਂ ਚੁਰਾਸੀ ਵਾਲੇ ਦੌਰ ਵਾਂਗੂ ਕੁੱਟਿਆ ਗਿਆ।
ਹੂੰ ਹੂੰ
ਹਾਂ, ਜਿਵੇਂ ਬਾਈ ਹੁਣ ਤੂੰ ਐ ਦੇਖ ਲੈ, ਤੇਰੇ ਵੀ ਦੋ ਤਿੰਨ ਲੀੜੇ ਪਾਏ ਹੋਏ ਆ, ਮੇਰੇ ਵੀ ਪਾਏ ਹੋਏ ਆ, ਇੰਨੀ ਠੰਡ ਆ, ਠੁਰ ਠੁਰ ਕਰੀ ਜਾਂਦੇ ਆਪਾਂ ਹਨਾ।
ਹੂੰ
ਤੇ ਉਹ ਰਾਤ ਨੂੰ ਕਹਿੰਦੇ ਐ ਬਾਹਰ ਕੱਢ ਕੇ ਠੰਡੇ ਪਾਣੀ ਨਾਲ ਉੱਤੇ ਪਾਣੀ ਪਾ ਕੇ ਕੁੱਟਿਆ ਗਿਆ। ਨਾਲੇ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਕੈਮਰੇ ਤੇ ਸੀਗਾ ਮੌਜੂਦ ਉਸ ਟਾਈਮ।
ਮਤਲਬ ਕਿ ਤਸਵੀਰਾਂ ਦੇਖੀਆਂ?
ਹਾਂ, ਇਹ ਗੱਲ ਭਾਨੇ ਨੇ ਫੋਨ ਤੇ ਲੱਖੇ ਨੂੰ ਕਹੀ ਹੈ।
ਅੱਛਾ, ਵੀ ਇਹ ਗੱਲ ਭਾਨੇ ਨੂੰ ਉੱਥੇ ਪਤਾ ਲੱਗ ਰਿਹਾ ਸੀ ਕਿ ਮੇਰੀਆਂ ਤਸਵੀਰਾਂ ਜਿਹੜੀਆਂ ਮੁੱਖ ਮੰਤਰੀ ਦੇ ਤੱਕ ਪਹੁੰਚ ਰਹੀਆਂ।
ਹਾਂ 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 ਹਾਂ, ਫੇਰ ਹੀ ਲੱਖੇ ਨੇ ਲਾਈਵ ਹੋ ਕੇ ਬੋਲਿਆ ਨਹੀਂ ਐਡੀ ਪਬਲਿਕ ਸਾਹਮਣੇ।
ਇੱਕ ਲੁਧਿਆਣੇ ਵਾਲਾ ਗੁਰਿੰਦਰ ਸਿੰਘ ਬੋਲਦਾ, ਉਹ ਕਹਿੰਦਾ ਮੈਂ ਉੱਤੇ ਖੜ ਕੇ ਕਟਵਾਇਆ।
ਹੂੰ ਹੂੰ ਹਾਂ ਵੀਰੇ, ਫਿਰ ਜੇ ਗੁਰਿੰਦਰ, ਜੇ ਇਹ ਕੇਸ ਝੂਠਾ, ਪੂਰਾ ਪੰਜਾਬ ਭਾਨੇ ਨਾਲ ਖੜਾ, ਫਿਰ ਜਿਹੜਾ ਹੀ ਬੰਦਾ ਕੋਈ ਵੀ ਆ, ਇਕੱਲਾ ਗੁਰਿੰਦਰ ਨਹੀਂ, ਜਿਹੜਾ ਵੀ ਕਹਿੰਦਾ ਵੀ ਮੈਂ ਉੱਤੇ ਖੜ ਕੇ ਬਣਾਇਆ, ਫਿਰ ਤਾਂ ਇਸ ਹਿਸਾਬ ਨਾਲ ਪੁਲਿਸ ਦੀ ਵੀ ਹੇਠੀ ਆ, ਪੁਲਿਸ ਦੀ ਹੇਠੀ ਹੈ ਵੀ ਉੱਤੇ ਕੋਈ ਬੰਦਾ ਕੋਈ ਉਹੀ ਆਮ ਬੰਦੀ ਅਫਸਰ ਲੱਗਿਆ ਖੜਾ ਸਾਡਾ, ਫਿਰ ਤਾਂ ਉਹ ਗਵਾਹ ਵੀ ਬਣ ਸਕਦਾ, ਤਾਂ ਕੋਰਟ 'ਚ ਸਾਰਾ ਕੁਝ ਹੀ ਸਾਬਤ ਹੋ ਸਕਦਾ।
ਹੂੰ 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 ਹੂੰ
ਪਰ ਬਈ ਜਿੰਨੇ ਬੰਦੇ ਭਾਨੇ ਵਿਰੁੱਧ, ਲੱਖੇ ਵਿਰੁੱਧ ਜਾਂ ਸਾਡੀ ਸਾਰੀ ਟੀਮ ਵਿਰੁੱਧ ਬੋਲਦੇ ਆ, ਅਸੀਂ ਬਾਰਾਂ ਚੌਦਾਂ ਸਾਲਾਂ ਤੋਂ ਕੰਮ ਕਰਦੇ ਆ ਪੰਜਾਬ 'ਚ, ਤੁਹਾਨੂੰ ਹੀ ਪਤਾ ਹੀ ਆ, ਕਿਸਾਨੀ ਅੰਦੋਲਨ ਤੋਂ ਪਹਿਲਾਂ ਦੇ ਲੱਗੇ ਹੋਏ ਆ।
ਜੀ ਹੂੰ
ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਯਾਰ ਵੀ ਅਸੀਂ ਉਹਨਾਂ ਤੇ ਕੋਈ ਉਹਨੂੰ ਤਰਜੀਹ ਦੇਈਏ।
ਹੂੰ
ਇਗਨੋਰ ਕਰਨ ਦਾ ਫਾਇਦਾ ਪਤਾ ਕੀ ਚੱਕਰ ਆ, ਕਿਉਂਕਿ ਇਹ ਬਾਹਲੇ ਹੋ ਗਏ ਇਕੱਠੇ, ਏਜੰਸੀਆਂ ਦੇ ਛੱਡੇ ਹੋਏ, ਸਰਕਾਰਾਂ ਦੇ ਛੱਡੇ ਆ, ਕਿਹਦੇ ਕਿਹਦਾ ਜਵਾਬ ਦੇਵਾਂਗੇ ਆਪਦਾ? ਲੋਕ ਲੋਕਾਂ ਨੇ ਯਾਰ ਆਪੀ ਸਮੇਂ ਦੇ ਹਿਸਾਬ ਨਾਲ ਨਿਤਾਰਾ ਕਰ ਦੇਣਾ ਕੌਣ ਸਹੀ ਸੀ ਕੌਣ ਗਲਤ ਸੀ।
ਹੂੰ
ਅੱਜ ਤੱਕ ਦੁਨੀਆ ਦਾ ਜਿਹੜਾ ਮਰਜ਼ੀ ਬੰਦਾ ਹੋਇਆਗਾ, ਰੱਬ ਦਾ ਕੈਮਰਾ ਹਰ ਇੱਕ ਨੂੰ ਦੇਖਦਾ, ਕਿਤੇ ਕੁਦਰਤ ਨੇ ਠੱਗ ਬੇਈਮਾਨ ਚੋਰ ਬਖਸ਼ਿਆ ਨਹੀਂਗਾ। ਆਖਰ ਐਂਡ ਉਹਦਾ ਬਹੁਤ ਮਾੜਾ ਹੁੰਦਾ ਤੇ ਇੱਕ ਨਾ ਇੱਕ ਦਿਨ ਉਹਨੇ ਫਲੌਪ ਹੋ ਜਾਣਾ ਹੁੰਦਾ। ਤੇ ਫਿਰ ਜੇ ਇੰਨੀ ਭਾਨੇ ਵਰਗੇ ਲੱਖੇ ਵਰਗੇ ਮਾੜੇ ਆ, ਫਿਰ ਉਹ ਕਿੱਦਾਂ ਦੇ ਕੰਮ ਕਰੀ? ਫਿਰ ਉਦੋਂ ਦਾ ਲੋਕ ਹੀ ਇੰਨਾ ਉਹਨਾਂ ਦਾ ਸਮਾਨ ਕੱਢ ਲਿਆਉਂਦੇ, ਅੱਜ ਨੂੰ ਘਰੇ ਬੈਠੇ ਹੁੰਦੇ ਤਾਂ ਦਿਨੋਂ ਦਿਨ ਬਾਬੇ ਦੀ ਕਿਰਪਾ ਨਾਲ ਚੜ੍ਹਦੇ ਜਾਂਦੇ ਆ। ਫਿਰ ਕੋਈ ਤਾਂ ਬੰਦੇ ਕੰਮ ਕਰ ਹੀ ਰਹੇ ਪੰਜਾਬ 'ਚ। ਐਡੇ ਪੰਜਾਬ ਦੇ ਲੋਕ ਸਾਰੇ ਵਰਲਡ 'ਚ ਹੀ ਲਾ ਸਕਦਾ ਮੈਂ ਤਾਂ, ਇੰਡੀਆ 'ਚ ਤਾਂ ਸਾਰਿਆਂ ਨਾਲੋਂ ਇੰਨੀ ਵਧੀਆ ਰੋਟੀ ਖਾਂਦੇ, ਇੰਨੇ ਜਾਗਰਕਾਂ, ਘਰ ਘਰ ਨੈੱਟ ਆ ਲੋਕਾਂ ਕੋਲੇ। ਅੱਜ ਕੱਲ੍ਹ ਤਾਂ ਆਪਣੇ ਬਜ਼ੁਰਗਾਂ ਕੋਲੇ ਵੀ ਮੋਬਾਈਲਾਂ ਹਰ ਇੱਕ ਕੋਲੇ। ਇੰਨੇ ਲੋਕ ਜਾਗਰਕ ਹੋ ਕੇ ਫਿਰ ਇਹ ਭਾਨੇ ਲੱਖੇ ਵਰਗਿਆਂ ਪਿੱਛੇ ਕਿਉਂ ਲੱਗੇ ਫਿਰਦੇ ਆ? ਜੇ ਕੋਈ ਕੰਮ ਕਰ ਰਿਹਾ ਫਿਰ ਹੀ ਲੱਗ ਰਹੇ, ਹੋਰ ਕਿਸੇ ਕੰਮ ਪਿੱਛੇ ਕਿਉਂ ਨਹੀਂ ਲੱਗ ਰਹੇ? ਹੋਰ ਵੀ ਕੰਮ ਤਾਂ ਪੰਜਾਬ 'ਚ ਕਿੰਨੇ ਬੰਦੇ ਕਹਿ ਰਹੇ ਵੀ ਅਸੀਂ ਸਹੀ ਕਰ ਰਹੇ ਹਾਂ, ਅਸੀਂ ਕਰਦੇ ਹਾਂ, ਫਿਰ ਹੋਰ ਪਾਸੇ ਕਿਉਂ ਨਹੀਂ ਜਾ ਰਹੇ ਲੋਕ?
ਜੀ।
ਕੋਈ ਤਾਂ ਗੱਲਬਾਤ ਹੈ।
ਹੁਣ ਜ਼ਮਾਨਤ ਨੂੰ ਕੀ ਮੰਨਦੇ ਹੋ?
ਜ਼ਮਾਨਤ ਨੂੰ ਵੀਰੇ ਮਾਣਯੋਗ ਆਪਾਂ ਕੋਰਟ ਦਾ ਧੰਨਵਾਦ ਕਰਦੇ ਹਾਂ ਵੀ ਜ਼ਮਾਨਤ ਹੋਈ, ਪਰ ਮੈਨੂੰ ਪ੍ਰੈਸ਼ਰ ਲੱਗਦਾ। ਪ੍ਰੈਸ਼ਰ ਇਹ ਤਾਂ ਨਹੀਂ ਹੈਗਾ ਵੀ ਮੈਂ ਕੋਰਟ ਤੇ ਪ੍ਰੈਸ਼ਰ ਪੈ ਗਿਆ ਹੋਊ, ਕਿਵੇਂ ਮਰਜ਼ੀ ਲਾ ਲਓ ਵੀ ਸਰਕਾਰ ਦਾ ਸ਼ਾਇਦ ਲੱਗਦਾ ਵੀ ਕੁਛ ਨਾ ਕੁਛ ਸਰਕਾਰ ਵੱਲੋਂ ਹੀ ਹੋਇਆ।
ਹੂੰ ਸਰਕਾਰ ਨੇ ਹੱਥ ਢਿੱਲੇ ਕਰਤੇ ਹੋਣਗੇ, ਕਾਰਨ
ਮੈਂ ਇਹ ਜਿਵੇਂ ਮਰਜ਼ੀ ਲਾ ਲਾ। ਹਾਂ, ਕਾਰਨ ਇਹ ਹੈ ਬਈ ਤੁਸੀਂ ਇਹ ਦੇਖੋ ਵੀ ਉਨੱਤੀ ਤਰੀਕ ਨੂੰ ਕੋਰਟ ਦੋਨੇ 'ਚ ਥਾਂ ਨਹੀਂ ਰਹਿਣਾ ਸੀ, ਐਡਾ ਵੱਡਾ ਇਕੱਠ ਹੋਣਾ ਸੀਗਾ, ਐਡਾ ਲੋਕਾਂ ਦਾ ਰੋਹ ਪਹਿਲੀ ਵਾਰ ਦੇਖਿਆ ਮੈਂ ਵੀ ਐਂ ਲੋਕ ਚੱਲ ਪਏ ਸੀ ਪੰਜਾਬ ਦੇ ਭਾਨੇ ਨਾਲ ਐ ਹੋ ਗਿਆ।
ਹੂੰ ਹੂੰ
ਕੋਈ ਇਹ ਨਹੀਂ ਵੀ ਭਾਨੇ ਦਾ ਲੋਕਾਂ ਨੂੰ ਮੋਹ ਆਉਂਦਾ ਸੀ, ਲੋਕ ਪੰਜਾਬ ਦੇ ਅੱਜ ਤੱਕ ਅਬਦਾਲੀਆਂ ਤੋਂ ਲੈ ਕੇ ਸੱਚ ਨਾਲ ਖੜੇ ਆ ਬਈ, ਕਦੇ ਪਿੱਛੇ ਨਹੀਂ ਹਟੇ। ਸ਼ੁਰੂ ਤੋਂ ਆਪਣੀ ਜਿਹੜੀ ਕੌਮ ਆ, ਕੱਲੀ ਇਹ ਨਹੀਂ ਹੈਗਾ ਵੀ ਲੰਗਰ ਹੀ ਲਾਉਣੇ ਆ, ਲੰਗਰ ਦੇ ਨਾਲ ਸੱਚੀ ਸੱਚ ਤੇ ਹੋਰ ਵੀ ਸਭ ਕਿਤੇ।
ਹੂੰ
ਮੰਨ ਲਾ ਵੀ ਯਾਰ ਆਪਣੇ ਦੀ ਲਾ ਲਾ, ਆਪਣੇ ਦੋਨਾਂ ਸਾਹਮਣੇ ਦੋ ਬੰਦੇ ਲੜ ਪਏ, ਇੱਕ ਮਾੜਾ ਉਹਨੂੰ ਤਕੜਾ ਧੱਕੇ ਨਹੀਂ ਕੁੱਟ ਰਿਹਾ, ਦੱਸ ਕਿੱਧਰ ਖੜਾਂਗੇ ਆਪਾਂ?
ਹੂੰ ਆਪਾਂ ਛਡਾਵਾਂਗੇ, ਛਡਾਵਾਂਗੇ, ਹਾਂ
ਹਾਂ, ਛਡਾਵਾਂਗੇ, ਜੇ ਹਟਿਆ ਨਾ ਫਿਰ ਆਪਾਂ ਉਹਦੇ ਨਾਲ ਲੱਗਣਾ ਜਿਹਦੇ ਨਾਲ ਧੱਕਾ ਹੋ ਰਿਹਾ।
ਜੀ।
ਇਹ ਆਪਣੀ ਫਿਤਰਤ ਰਹੀ ਹੈ। ਬੇਸ਼ੱਕ ਆਪਾਂ ਵੱਡੇ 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 ਜੰਗਾਂ 'ਚ ਬੇਸ਼ੱਕ ਆਪਾਂ ਮਾਰਾਂ ਖਾ ਗਏ ਹੋਵਾਂਗੇ, ਪਰ ਸ਼ੁਰੂ ਤੋਂ ਇਹ ਗੱਲ ਰਹੀ ਹੈ ਵੀ ਉੱਧਰ ਖੜਨਾ ਆਪਾਂ ਸ਼ੁਰੂ ਤੋਂ, ਆਉਣ ਵਾਲੇ ਟਾਈਮ 'ਚ ਵੀ ਇਹੀ ਖੜਾਂਗੇ,
ਕਿਉਂਕਿ ਸਾਡਾ ਇਤਿਹਾਸ ਹੀ ਇਹ ਗੁਰੂ ਪਾਤਸ਼ਾਹ ਤੋਂ ਲੈ ਕੇ ਸਾਨੂੰ ਸਿਖਾਇਆ ਹੀ ਇਹ ਗਿਆ।
ਹਾਂ, ਇਹੀ ਇਤਿਹਾਸ ਹੈ। ਇਹ ਧਰਤੀ ਇਹ ਜੀ, ਇੱਥੋਂ ਦਾ ਖਾਣਾ ਪੀਣਾ, ਮੈਂ ਕਿੰਨੇ ਦੇਸ਼ਾਂ 'ਚ ਘੁੰਮਿਆ, ਇੱਥੋਂ ਦਾ ਖਾਣਾ ਪੀਣਾ, ਇੱਥੋਂ ਦਾ ਮੌਸਮ, ਇੱਥੋਂ ਦੀ ਧਰਤੀ, ਇਹ ਖੂਨ ਹੀ ਇਹ ਜਿਹਾ। ਇਹ ਸਾਰੀ ਦੁਨੀਆ ਨਾਲ ਜੇ YouTube ਤੇ ਸਰਚ ਮਾਰੇ, ਮਤਲਬ ਪਹਿਲੀ ਰੈਂਕਿੰਗ ਤੇ ਆਉਣਗੇ ਲੜਾਈ 'ਚ, ਮੰਨ ਲਓ ਵੀ ਸੱਚੀ ਲੜਾਈ 'ਚ ਵਰਲਡ 'ਚ ਇਹਨਾਂ ਨਾਲ ਕੋਈ ਟੱਕਰ ਨਹੀਂ ਲੈ ਸਕਦਾ।
ਹੂੰ
ਗੋਰਾ ਆਉਂਦਾ ਸੀ, ਗੋਰੇ ਆਉਂਦੇ ਸੀ ਕਲਕੱਤੇ ਤੋਂ ਵੜਦੇ ਪੰਜਾਬ ਨੂੰ, ਆ ਹਿੰਦੁਸਤਾਨ ਨੂੰ, ਫਿਰ ਡੱਕੇ ਸੀ ਨਾ ਸਤਲੁਜ ਤੇ, ਕਿਹਾ ਸੀ ਨਾ ਮਹਾਰਾਜਾ ਰਣਜੀਤ ਸਿੰਘ ਨੇ ਵੀ ਇੱਧਰ ਨਾ ਆ ਜਾਓ ਭਰਾਵਾ, ਇੱਧਰ ਰਹਿ ਪਓ, ਗੱਲ ਕਰਨੀ ਆ ਟੇਬਲ ਤੇ ਕਰ ਲਓ, ਵੀ ਕਿਤੇ ਪੈਰ ਨਾ ਪਾ ਲਓ ਪਿੱਛੇ, ਜਿਹੜਾ ਕੁਛ ਮਰਜ਼ੀ ਕਰੇ। ਉਹੀ ਗੱਲ ਹੁਣ ਚੌਵੀ ਚ ਮੋਦੀ ਜਿੱਤ ਰਿਹਾ, ਕਲੀਅਰ ਹੈ ਜਿੱਤੂਗਾ।
ਅੱਛਾ,
ਹੁਣ ਇਹ ਨਾ ਕਹੀਂ ਵੀ ਤੁਸੀਂ ਤੇਰਾ ਬਿਆਨ ਉਧਰ ਹੋ ਰਿਹਾ, ਇਹ ਨਹੀਂ ਮੈਂ ਗੱਲ ਇਹ ਨਹੀਂ ਮੈਂ ਗੱਲ ਕਰ ਰਿਹਾ।
ਨਹੀਂ ਨਹੀਂ ਇਹ ਨਹੀਂ, ਚਲੋ ਇਹ ਤਾਂ ਸਰਵੇ।
ਪਤਾ ਕੀ ਇਹ ਮਾਹੌਲ ਜਾਇਜ਼ਾ ਮਾਹੌਲ ਬਣ ਰਿਹਾ, ਠੀਕ ਹੈ, ਕਿਉਂਕਿ ਧਰਮ ਦੀ ਰਾਜਨੀਤੀ ਕਰ ਰਿਹਾ।
ਹਾਂ,
ਜਿਹੜਾ ਬੰਦਾ ਸੌ ਕਰੋੜ ਦੇ ਚੀਤੇ ਲਿਆ ਆ, ਨੌਕਰੀਆਂ ਦੇ ਨਹੀਂ ਰਿਹਾ, ਤਾਂ ਵੀ ਲੋਕ ਮੋਦੀ ਮੋਦੀ ਕਰੀ ਜਾਂਦੇ ਆ। ਉਹ ਜਿੱਤ ਗਿਆ, ਉਹਦਾ ਬੜਾਂਗਾ ਕਰਨੀ ਆ, ਉਹਨੇ ਪਹਿਲਾਂ ਵੀ ਦੱਬੀ ਤੁਰਿਆ ਹੁੰਦਾ, ਕਾਨੂੰਨ ਕੀ ਕੁਛ ਲਈ ਜਾਂਦਾ, ਸਭ ਕੁਛ ਕਰਦਾ ਹੁੰਦਾ। ਆਖਰ ਤੇ ਬਾਬਾ ਮਿਹਰ ਕਰੇ, ਨਿਸ਼ਾਨ ਸਾਡੇ ਝੂਲਦੇ ਰਹਿਣਾ, ਆਖਰ ਤੇ ਪੰਜਾਬ ਨੇ ਹਾਂ ਫਤਿਹ ਕਰਨਾ ਕਰੂਗਾ।
ਫਤਿਹ ਕਰਨਾ।
ਇੱਕ ਕਿੱਦੇ ਨਹੀਂ ਕਰਿਆ ਕੋਈ, ਅੱਜ ਹੈ ਕਿੱਦੇ ਨਹੀਂ ਕਰਿਆਗਾ।
ਹੂੰ ਹੂੰ ਹੂੰ
ਤੁਸੀਂ ਐਂ ਦੇਖੋ ਵੀ ਜਦੋਂ ਸ਼ੇਰੇ ਪੰਜਾਬ ਦਾ ਰਾਜ ਰਿਹਾਗਾ, ਕਹਿੰਦੇ ਵੀ ਉਹਦੇ ਥਾਣਾ ਨਹੀਂ ਸੀਗਾ, ਮੰਨ ਲਾ ਜੇਲ੍ਹ ਨਹੀਂ ਸੀਗੀ, ਥਾਣਾ ਹੋ ਜੇਲ੍ਹ ਨਹੀਂ ਸੀਗੀ।
ਹੂੰ ਹੂੰ
ਮੰਨ ਲਾ ਵੀ ਜੇ ਕੋਈ ਬੰਦਾ ਗਲਤੀ ਕਰਦਾ ਸੀ, ਉਹਨੂੰ ਐਂ ਕਹਿੰਦੇ ਵੀ ਪੰਜਾਬ ਤੋਂ ਇੱਕ ਹਿਸਾਬ ਦਾ ਸਰਾਪ ਸੀ ਵੀ ਤੂੰ ਪੰਜਾਬ ਛੱਡ ਜਾ, ਵੀ ਮੇਰਾ ਰਾਜ ਛੱਡ ਜਾ, ਜਿੰਨਾ ਰਾਜ ਸੀ ਅਫਗਾਨਿਸਤਾਨ ਤੱਕ। ਐਂ ਕਹਿੰਦੇ ਇੰਨਾ ਇੰਨਾ ਹਾਂ ਇੰਨਾ ਘੈਂਟ ਰਾਜ ਸੀ, ਜੇਲ੍ਹ ਨਹੀਂ ਸੀ।
ਯਾਰ ਵੱਡੀ ਵੱਡੀ ਗੱਲ ਆ ਵੀ ਮੇਰੇ ਰਾਜ ਤੋਂ ਬਾਹਰ ਹੋ ਜਾ। ਹਾਂ ਹਾਂ,
ਮੰਨ ਲਾ ਵੀ ਇੰਨਾ ਮੰਨ ਲਾ ਵੀ ਇੰਨਾ ਸੋਹਣਾ ਤੇ ਇੰਨਾ ਘੈਂਟ ਰਾਜ ਸੀ, ਬੰਦਾ ਕਹਿੰਦਾ ਸੀ ਵੀ ਮੈਥੋਂ ਗਲਤ ਕੰਮ ਨਾ ਹੋ ਜਾਵੇ, ਵੀ ਇੰਨੇ ਥਾਂ ਤੋਂ, ਇੰਨੇ ਵਧੀਆ ਥਾਂ ਤੋਂ, ਹਾਂ ਵੀ ਮੈਨੂੰ ਇਹ ਰਾਜ ਚੋਂ ਕਿਤੇ ਬਾਹਰ ਨਾ ਜਾਣਾ ਪੈ ਜੇ।
ਮਤਲਬ ਕਿ ਇਹ ਪਵਿੱਤਰ ਜਿਹੜਾ ਸ਼ਰਮਾ। ਹਾਂ, ਕਿਉਂਕਿ ਬਾਹਰ ਅਤਿਆਚਾਰ ਸੀ, ਇੱਥੇ ਬਿਲਕੁਲ।
ਇਹ ਗੱਲ ਸੀਗੀ ਇਸ। ਹਾਂ, ਸਾਰੇ ਕਿਤੇ ਜ਼ੁਲਮ ਹੋ ਰਿਹਾ ਸੀ, ਇੱਥੇ ਇਹ ਸੀ ਕਹਿੰਦੇ ਸ਼ੇਰੇ ਪੰਜਾਬ ਕੰਧਾਂ ਨਾਲ ਲੱਗ ਕੇ ਵੀ ਸੁਣ ਲੈਂਦਾ ਸੀ ਵੀ ਆਹ ਘਰ ਦੁਖੀ ਆ ਯਾਰ, ਹੈਂ ਉਹਦੇ ਆਪ ਦੀ ਫੌਜ ਵੀ ਸੁਣਦੀ ਰਹਿੰਦੀ ਸੀ ਵੀ ਕਿੱਥੇ ਕੀ ਹੋ ਰਿਹਾ ਹੈਗਾ।
ਹੂੰ ਹੂੰ ਹੂੰ
ਇਹ ਸ਼ੁਰੂ ਤੋਂ ਹੀ ਯਾਰ ਸਾਡੇ ਤੇ ਤਾਂ ਬਾਬੇ ਦੀ ਮਿਹਰ ਆ, ਗੁਰੂ ਦੀ ਮਿਹਰ ਆ।
ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਭਾਨੇ ਦੇ ਨਾਲ ਰਹੇ ਹੋ, ਤੁਸੀਂ ਬਹੁਤ ਜ਼ਿਆਦਾ ਵਿਚਰੇ ਹੋ ਹਨਾ,
ਹੂੰ ਹਾਂ
ਕਿਉਂਕਿ ਜਿਹੜੇ ਲੋਕ ਹੁੰਦੇ ਆ ਰੱਬ ਦਾ ਰੂਪ ਹੁੰਦੇ, ਉਹਨਾਂ ਨੂੰ ਸੱਚ ਜਾਣ ਕੇ ਦੱਸਿਓ ਕਿ ਪੈਸੇ ਲੈ ਸਕਦਾ ਤਾਂ?
ਹੂੰ ਭਾਨਾ ਨਹੀਂ ਪੈਸੇ ਲੈ ਸਕਦਾ, ਆਪਣਾ ਯਾਰ ਆ, ਆਪਾਂ ਗਰੰਟੀ ਦਿੰਦੇ ਹਾਂ, ਗੱਲ ਲਾ ਦਾਂਗੇ ਵੀ ਭਾਨਾ ਪੈਸੇ ਲੈ ਲੂਗਾ। ਭਾਨਾ ਨਹੀਂ ਪੈਸੇ ਲੈ ਸਕਦਾ ਕਦੇ ਵੀ। ਯਾਰ ਜਿਹੜੇ ਬੰਦੇ ਦਾ ਸਿਸਟਮ ਸਨੈਪਚੈਟ ਤੋਂ ਲੈ ਕੇ ਸਾਰੇ ਕਿਤੇ ਮਿਲੀਅਨ ਮਿਲੀਅਨ ਫੋਲੋਅਰ ਹੋਏ ਖੜੇ ਆ, ਸੋਸ਼ਲ ਮੀਡੀਆ ਤੇ ਐਡਾ ਸਿਸਟਮ ਆ।
ਹੂੰ
ਹਲੇ ਇੱਕ ਦਿਨ ਹੋਰ ਕਹਿਣਾਗਾ ਵੀ ਭਾਨੇ ਤੇ ਐਡੀ ਕਬੀਲਦਾਰੀ ਵੀ ਨਹੀਂ ਪਈ ਵੀ ਭਾਨਾ ਇਹ ਜੇ ਚੱਕਰਾਂ 'ਚ ਫਸ ਜੂ। ਪਹਿਲੀ ਗੱਲ ਤਾਂ ਉਹਦਾ ਕਿਰਦਾਰ ਹੀ ਇਹੋ ਜਿਹਾ ਬਣ ਚੁੱਕਿਆ ਵੀ ਜਿੱਡਾ ਮਰਜ਼ੀ ਉਹ ਔਖਾ ਹੋ ਜਾ, ਕਬੀਲਦਾਰੀ ਪੈ ਜੇ, ਵੀ ਉਹਨੇ ਇਹ ਕੰਮ ਕਰਨਾ ਹੀ ਨਹੀਂਗਾ।
ਹੂੰ
ਨਾ ਹੀ ਕੋਈ ਹਜੇ ਉਹਦੇ ਮੈਰਿਜ ਹੋਈ ਹੈ ਜਾਂ ਹੋਰ ਹੋਈ ਹੈ, ਦੋਨੇ ਜਾਣੇ ਆ ਉਹ ਜਾਂ ਉਹਦੀ ਦਾਦੀ ਆ। ਮੈਨੂੰ ਨਹੀਂ ਲੱਗਦਾ ਵੀ ਉਹ ਤਾਂ ਹਜੇ ਪੰਜਾਬ ਲਈ ਲੜ ਰਿਹਾ ਤੇ ਲੜੂਗਾ ਵੀ ਆਉਣ ਵਾਲੇ ਟਾਈਮ 'ਚ। ਉਹ ਬੰਦਾ ਭੁੱਖਾ ਰਹਿ ਸਕਦਾ ਵੀ ਚਾਹ ਨਹੀਂ ਮਿਲਦੀ ਨਾ ਮਿਲੇ, ਰੋਟੀ ਨਹੀਂ ਮਿਲਦੀ ਨਾ ਮਿਲੇ, ਕਿਉਂਕਿ ਸਾਡੇ ਨਾਲ ਰਹਿੰਦਾ ਸਾਨੂੰ ਪਤਾ ਹੈਗਾ, ਪਰ ਉਹ ਪੈਸੇ ਨਹੀਂ ਲੈ ਸਕਦਾ।
ਹੂੰ ਹੂੰ
ਪੈਸੇ ਜੇ ਚੱਲ ਠੀਕ ਆ, ਐਡਾ ਵੱਡਾ ਮੁੱਦਾ ਹੋਵੇ, ਐਡਾ ਵੱਡਾ ਰੌਲਾ ਹੋਵੇ, ਫਿਰ ਤਾਂ ਪੰਜਾਹ ਸੱਠ ਬੰਦੇ ਹੋਰ ਵੀ ਆ ਜਾਂਦੇ ਕੈਮਰਿਆਂ ਤੇ ਵੀ ਹੁਣ ਤਾਂ ਭਾਨੋਂ ਟਾਈਮ ਆਇਆਗਾ ਵੀ ਭਾਨੇ ਤੋਂ ਆਪਾਂ ਪੈਸੇ ਕਢਾ ਲਈਏ।
ਹੂੰ ਹੂੰ
ਇਹ ਹੋ ਨਹੀਂ ਸਕਦਾ ਜੀ ਬਾਈ ਵੀ ਹੁਣ ਤਾਂ ਟਾਈਮ ਆ ਗਿਆ ਬਾਈ ਜੀ ਵੀ ਸਾਰੇ ਜਾਣੇ ਆ ਜਾਓ ਤੇ ਕਢਾ ਲੈਂਦੇ ਆ ਪੈਸੇ।
ਹੂੰ
ਜੇ ਇੰਨੀ ਗਲਤ ਹੁੰਦਾ ਬੰਦਾ
ਤਾਂ ਮੈਨੂੰ ਮੈਨੂੰ ਵੀ ਇਹ ਗੱਲ ਲੱਗਦੀ ਹੈ ਵੀ ਜੇ ਉਹਦੇ ਖਿਲਾਫ ਸਬੂਤ ਸੀ ਫਿਰ ਉਹ ਪਬਲਿਕ 'ਚ ਕਿਉਂ ਨਹੀਂ ਸੱਟਿਆ ਵੀ ਆਹ ਚੱਕੋ ਬਈ, ਵੀ ਆਹ ਬਹਾਨਾ ਤਾਂ ਚੱਕਿਆ ਵੀ ਆਹ ਗਲਤੀ ਕੀਤੀ ਹੈ ਜਾਂ ਆਹ ਸਬੂਤ ਆ।
ਬਾਈ ਜੀ ਯਾਰ, ਬਸ ਸਰਕਾਰ ਨਾ ਤੈਨੂੰ ਹੁਣ ਵਾਰ-ਵਾਰ ਨਾ ਕਹਾ ਤੂੰ, ਲੋਕ ਕਹਿਣਗੇ ਯਾਰ ਵੀ ਤੁਸੀਂ ਬੜੇ, ਤੁਸੀਂ ਵੀ ਬਦਲਾਅ ਬਦਲਾਅ ਦਾ ਰੌਲਾ ਪਾਉਂਦੇ।
ਹੂੰ
ਅਸੀਂ ਵੀ ਕਹਿੰਦੇ ਸੀ ਵੀ ਸੱਤਰ ਸਾਲਾਂ ਤੋਂ ਖੜਾ ਸਰਾਈਏ, ਸਾਲ ਸਟੇਜ ਤੇ ਵੀ ਬੋਲਿਆ ਗਿਆ ਉੱਥੇ ਸੰਯੁਕਤ ਮੋਰਚੇ ਦੀ ਵੀ ਭਾਈ ਇਹਨਾਂ ਨੂੰ ਨਹੀਂ ਪਾਉਣੀ, ਹੋਰ ਕਿਸੇ ਨੂੰ ਮਰਜ਼ੀ ਪਾ ਦਈਏ।
ਹੂੰ
ਸਰਕਾਰ ਹੀ ਇੰਨੀ ਮਾੜੀ ਨਿਕਲ ਗਈ, ਸਰਕਾਰ ਤੋਂ ਕੰਮ ਕੋਈ ਹੋ ਨਹੀਂ ਰਿਹਾ।
ਕੈਪਟਨ ਸੀ, ਉਹਨੂੰ ਕਹਿੰਦੇ ਸੀ ਆਸ ਕਾ ਇਹ ਰੂਸਾ ਦਾ ਆਏ ਆ ਜਾਂ ਕਹਿੰਦੇ ਸੀ ਨਾ ਬਾਦਲ ਵਰਗਿਆਂ ਨੂੰ, ਦੋਨੇ ਮੁੱਖ ਮੰਤਰੀ ਨੂੰ ਕਿੱਥੋਂ ਤੱਕ ਬੋਲ ਜਾਂਦੇ ਸੀ ਲੋਕ, ਕਿੱਥੋਂ ਤੱਕ ਸੁਖਬੀਰ ਨੂੰ ਵੀ ਮੰਦ ਬੁੱਧੀਆਂ ਤੱਕ ਕਹਿ ਜਾਂਦੇ ਸੀ।
ਹੂੰ ਹੂੰ ਹੂੰ
ਕਦੇ ਉਹਨਾਂ ਨੇ ਆਮ ਜਿਹੜੇ ਥੱਲੇ ਸੋਸ਼ਲ ਮੀਡੀਆ ਤੇ ਮੇਰੇ ਵਰਗੇ ਬੋਲਦੇ ਸੀ, ਕਿਤੇ ਧਿਆਨ ਦਿੱਤਾ ਸੀ? ਆਪਦਾ ਪੰਜਾਬ ਦਾ ਕੰਮ ਕਰ ਰਹੇ ਸੀ।
ਹੂੰ
ਇਹ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾ ਰਿਹਾ, ਪੇਜ ਵੱਧ ਚਲਾ ਰਹੇ ਆ, ਹੋਰ ਚੱਕਰ 'ਚ ਪਏ ਵੇ ਆ।
ਅੱਛਾ।
ਹਾਂ, ਸੋਸ਼ਲ ਮੀਡੀਆ ਵਾਲੇ ਚੱਕਰ 'ਚ ਆ, ਗਰਾਊਂਡ ਤੇ ਕੁਛ ਨਹੀਂ, ਰੋਈ ਜਾਂਦੇ ਆ ਲੋਕ, ਇੰਤਕਾਲ ਨਹੀਂ ਹੋ ਰਹੇ, ਕਚਹਿਰੀਆਂ ਬੰਦ ਆ, ਬੁਰੀ ਹਾਲਤ ਆ, ਨਸ਼ਾ ਦੁੱਗਣਾ ਹੋ ਗਿਆ ਇਹਨਾਂ ਦੇ ਰਾਜ 'ਚ।
ਹੂੰ
ਕੋਈ ਇੱਕ ਕੰਮ ਦਿਖਾ ਜਿਹੜਾ ਗਰਾਊਂਡ ਤੇ ਹੋ ਰਿਹਾ ਬਈ, ਕੁਛ ਨਹੀਂ ਹੋ ਰਿਹਾ, ਸਿਰਫ ਇੱਕ ਹਥਿਆਰ ਆ ਵੱਡੀਆਂ, ਜਿਵੇਂ ਹੁਣ ਰੈਲੀ ਕਰੀ ਸੀ ਮੌੜ, ਕਿੱਡੀ ਭੈੜੀ ਫਾਈਵ ਸਟਾਰ ਹੋਟਲ ਵਾਂਗੂ ਟੈਂਟ ਲਾ ਕੇ ਕਿੰਨੇ ਕਰੋੜਾਂ ਰੁਪਏ ਲਾਤੇ ਸੀ।
ਹੂੰ
ਬਸ ਇਕੱਲੇ ਹਥਿਆਰਾਂ ਦੇ ਵੱਧ ਤੋਂ ਵੱਧ ਜ਼ੋਰ ਦਿੱਤਾ, ਐਡਾਂ ਤੇ, ਕੰਮ ਕੋਈ ਨਹੀਂ, ਕੰਮ ਗਰਾਊਂਡ ਤੇ ਹੈ ਹੀ ਨਹੀਂ। ਆ ਲੱਗ ਜੂ ਪਤਾ ਆਉਣ ਵਾਲੀਆਂ ਚੋਣਾਂ 'ਚ ਵੀ ਕੀ ਬਣਦਾ ਗਾ।
ਹੂੰ ਜੀ, ਠੀਕ ਹੈ ਜੀ, ਧੰਨਵਾਦ।
ਹਾਂ ਹਾਂਜੀ ਬਾਈ,
ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਉਹਨਾਂ ਦੀ ਜ਼ਮਾਨਤ ਹੋ ਚੁੱਕੀ ਹੈ। ਬਾਹਰ ਕਦੋਂ ਆ ਰਹੇ ਆ ਇਹ ਗੱਲ ਕਲੀਅਰ ਨਹੀਂ ਹਜੇ, ਕਿਉਂਕਿ ਜਦੋਂ ਇੰਟਰਵਿਊ ਕਰ ਰਹੇ ਹਾਂ ਅਸੀਂ ਕੁਝ ਸਮਾਂ ਪਹਿਲਾਂ ਦੀ ਕਰ ਰਹੇ ਹਾਂ, ਜਦੋਂ ਇਹ ਹੋਈ ਹੈ।
ਹਜੇ ਨਹੀਂ ਬਾਈ। ਹਾਂ
ਪਬਲਿਕ ਕੱਲ ਨੂੰ ਹੋਣੀ ਹੈ ਜਾਂ ਉਦੋਂ ਤੱਕ ਬਾਹਰ ਆ ਜਾਵੇ।
ਹਾਂ, ਨਾ ਵੀ ਐਸਾ ਖੈਰੇ ਵਾਲੀ ਨਾ ਹੋ ਜੇ, ਖੈਰਾ ਸਾਹਿਬ ਵਾਲੀ।
ਪਰ ਹਾਂ, ਅੱਛਾ, ਡਰ
ਹਾਂ ਨਾ ਡਰ ਹੈਗਾ, ਕੀ ਪਤਾ ਸਰਕਾਰਾਂ ਦਾ ਬਈ, ਜਦੋਂ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਹਿਸਾਬ ਨਾਲ ਚੱਲ ਰਹੇ ਆ, ਹਜੇ ਕੋਈ ਨਹੀਂ ਆਪਾਂ ਕਹਿ ਸਕਦੇ।
ਹਾਂ
ਉਹ ਜ਼ਮਾਨਤ ਹੋ ਗਈ ਖੈਰਾ ਸਾਹਿਬ ਵਾਂਗੂ ਵੀ ਐ ਡੌੜੀ ਤੋਂ ਬਾਹਰ ਨਿਕਲਦੇ ਨੂੰ ਫੇਰ ਨਾ ਨਾ ਫੜਾ ਦੇਣ ਕੋਈ ਪਰਚਾ ਵੀ ਚੱਲ ਭਾਈ ਅੰਦਰ ਹੀ।
ਪੱਕੀ ਹੋ ਗਈ ਜ਼ਬਾਨ ਤਾਂ ਪੱਕੀ ਹੋ ਗਈ ਉਂਝ। ਅੱਛਾ, ਇੱਧਰੋਂ ਫਿਰ ਬਲ ਦੇਣਾ ਵੀ ਦੂਜੇ ਥਾਣੇ ਵਾਲੇ ਖੜੇ ਹੋਣ ਅੱਗੇ।
ਹਾਂ ਹਾਂ, ਹਜੇ ਕੋਈ ਪਤਾ ਨਹੀਂ। ਹਾਂ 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 ਹਾਂ, ਇਹ ਕੋਈ ਪਤਾ ਨਹੀਂ ਬਈ।
ਅੱਛਾ, ਇਹ ਵੀ ਹੋ ਸਕਦੀ ਹੈ ਜੀ। ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।